ਕਾਂਡ ਚੌਵੀਵਾਂ। ਕਾਲੇ ਬੱਦਲਾਂ ਵਿੱਚੋਂ ਨੀਲਾ ਆਕਾਸ਼। ਦੋ ਬਦਨਸੀਬਾਂ ਨੇ ਆਦਰਸ਼ ਦੇ ਅੰਦਰ ਦਾਖਲ ਹੋ ਕੇ ਉਸ ਨੂੰ ਮੋਹਿਤ ਕਰ ਦਿੱਤਾ। ਦੋ ਉਣਤਾਈਆਂ ਨੇ ਆਪੇ ਵਿੱਚ ਮਿਲ ਕੇ ਇੱਕ ਦੂਜੇ ਨੂੰ ਪੂਰਨ ਕਰ ਦਿੱਤਾ। ਉਹਨਾਂ ਵਿੱਚ ਜੋ ਘਾਟ ਸੀ, ਉਹ ਉਸੇ ਵਿੱਚ ਬੰਨ੍ਹੇ ਹੋਏ ਸਨ। ਇੱਕ ਜਿਸ ਵਿੱਚ ਕੰਗਾਲ ਸੀ, ਦੂਸਰਾ ਉਸ ਵਿੱਚ ਅਮੀਰ। ਇੱਕ ਦਾ ਦੁਰਭਾਗ ਦੂਸਰੇ ਦਾ ਸੁਭਾਗ ਸੀ। ਡੀਆ ਅੰਨ੍ਹੀ ਨਾ ਹੁੰਦੀ ਤਾਂ ਕੀ ਉਹ ਟੌਮ ਨੂੰ ਪਿਆਰ ਕਰਦੀ, ਤੇ ਜੇ ਕਦੇ ਟੌਮ ਕਰੂਪ ਨਾ ਹੁੰਦਾ ਤਾਂ ਕੀ ਉਹ ਅੰਨ੍ਹੀ ਨੂੰ ਚਾਹੁੰਦਾ? ਇਹ ਮੇਲ ਤਾਂ ਰੱਬ ਦੀ ਉਚੇਰੀ ਮਿਹਰ ਸੀ, ਨਹੀਂ ਤਾਂ ਉਹ ਦੋਵੇਂ ਇੱਕ ਦੂਜੇ ਲਈ ਅਸੰਭਵ ਸਨ। ਆਪੋ ਵਿੱਚ ਦੀ ਮਹਾਨ ਲੋੜ ਹੀ ਉਹਨਾਂ ਦੇ ਪ੍ਰੇਮ ਦਾ ਕਾਰਨ ਸੀ। ਡੀਆ ਟੌਮ ਦੀਆਂ ਅੱਖਾਂ ਨਾਲ ਦੁਨੀਆ ਨੂੰ ਵੇਖਦੀ ਸੀ ਤੇ ਟੌਮ ਡੀਆ ਦੀ ਸੁੰਦਰਤਾ ਦਾ ਪਰਛਾਵਾਂ ਪਾ ਕੇ ਆਪਣੇ ਆਪ ਨੂੰ ਸੁੰਦਰ ਅਨੁਭਵ ਕਰਦਾ ਸੀ। ਦੋਹਾਂ ਦੇ ਦਿਲਾਂ ਵਿੱਚ ਸਦਾ ਇੱਕੋ ਜਿਹਾ ਖਿਆਲ ਉੱਠਦਾ, ਇਸ ਤੋਂ ਬਿਨਾਂ ਮੇਰਾ ਕੀ ਹਾਲ ਹੁੰਦਾ? ਟੌਮ ਦੇ ਪੈਰਾਂ ਦੀ ਆਵਾਜ਼ ਡੀਆ ਲਈ ਕਿਸੇ ਦੇਵਤੇ ਦੇ ਚਰਨਾਂ ਦਾ ਖੜਾਕ ਸੀ। ਉਸ ਦੀ ਡੂੰਘੀ ਲਗਨ ਵਿੱਚ ਸੁਗੰਧ ਸੀ, ਪ੍ਰਕਾਸ਼ ਸੀ, ਸੰਗੀਤ ਸੀ, ਸੁਪਨੇ ਦਾ ਉੱਜਲ ਭਾਰ ਸੀ। ਟੌਮ ਡੀਆ ਦਾ ਧਰਮ ਸੀ। ਕਦੇ-ਕਦੇ ਉਸ ਦੇ ਪ੍ਰੇਮ ਵਿੱਚ ਮਗਨ ਹੋ ਕੇ ਡੀਆ ਉਸ ਦੇ ਸਾਹਮਣੇ ਮੰਦਰ ਦੀ ਪੂਜਾ ਵਾਂਗ ਗੋਡੇ ਟੇਕ ਕੇ ਝੁਕ ਜਾਂਦੀ ਸੀ। ਕੋਈ ਵੀ ਪਵਿੱਤਰਤਾ ਉਹਨਾਂ ਦੀ ਪ੍ਰੀਤ ਦੀ ਬਰਾਬਰੀ ਨਹੀਂ ਸੀ ਕਰ ਸਕਦੀ। ਇਹ ਦੋਵੇਂ ਪ੍ਰਾਣੀ ਸੁੱਖ ਦੇ ਸੰਸਾਰ ਉੱਪਰ ਛੋਟੀ ਜਿਹੀ ਪਹੀਏਦਾਰੀ ਕੋਠੜੀ ਵਿੱਚ ਰਹਿੰਦੇ ਸਨ। ਉਹ ਦੋਵੇਂ ਉਸ ਦੇ ਅੰਦਰ ਪ੍ਰੇਮੀ ਪ੍ਰੇਮਿਕਾ ਦੇ ਰੂਪ ਵਿੱਚ ਸਨ, ਪਰ ਇੱਕ ਦੂਜੇ ਤੋਂ ਇੰਨੇ ਦੂਰ ਜਿੰਨਾ ਰਾਤ ਤੋਂ ਦਿਨ। ਉਹ ਆਦਰਸ਼ ਦੇ ਪ੍ਰਕਾਸ਼ ਵਿੱਚ ਇੱਕ ਦੂਜੇ ਵੱਲ ਉਹ ਖੁਸ਼ੀ ਉਛਾਲਦੇ ਸਨ ਜੋ ਅਨੰਤ ਦੀ ਖਿੱਚ ਅਖਵਾਉਂਦੀ ਹੈ। ਬਾਲਪੁਣੇ ਵਿੱਚ ਉਹ ਦੋਵੇਂ ਹੀ ਇੱਕੋ ਹੀ ਬਿਸਤਰੇ ਵਿੱਚ ਸੌਂਦੇ ਸਨ, ਪਰ ਇੱਕ ਦਿਨ ਟੌਮ ਆਪਣੇ ਆਪ ਨੂੰ ਡੀਆ ਨਾਲੋਂ ਵੱਡਾ ਅਨੁਭਵ ਕਰਨ ਲੱਗਾ। ਡੀਆ ਅਜੇ ਛੋਟੀ ਹੀ ਸੀ, ਪਰ ਟੌਮ ਦੇ ਅੱਧ ਜਵਾਨ ਹਿਰਦੇ ਵਿੱਚ ਸੰਗਾਊਪੁਣੇ ਦਾ ਜਨਮ ਹੋਇਆ। ਉਸ ਦਿਨ ਉਹਨੇ ਉਰਸਜ਼ ਨੂੰ ਕਿਹਾ, ਮੈਂ ਪੁੰਜੇ ਸੌਂਇਆ ਕਰਾਂਗਾ। ਤਦ ਤੋਂ ਉਹ ਡੀਆ ਤੋਂ ਵੱਖਰਾ ਸੌਣ ਲੱਗਾ। ਜਦ ਡੀਆ ਤੇਰਾਂ ਵਰ੍ਹਿਆਂ ਦੀ ਸੀ, ਤਦ ਤੀਕ ਵੀ ਉਸ ਨੂੰ ਟੌਮ ਦਾ ਵੱਖਰਾ ਸੌਣਾ ਚੰਗਾ ਨਹੀਂ ਸੀ ਲੱਗਦਾ। ਉਹ ਅਕਸਰ ਰਾਤ ਨੂੰ ਕਿਹਾ ਕਰਦੀ ਸੀ, ਟੌਮ, ਆ ਮੇਰੇ ਕੋਲ ਆ ਜਾ, ਤੈਥੋਂ ਬਿਨਾਂ ਮੈਨੂੰ ਚੰਗੀ ਤਰ੍ਹਾਂ ਨੀਂਦਰ ਨਹੀਂ ਆਉਂਦੀ। ਨਿਸ਼ਪਾਪ ਨੀਂਦਰ ਲਈ ਡੀਆ ਨੂੰ ਕਿਸੇ ਨੂੰ ਨਾਲ ਸੌਣ ਦੀ ਲੋੜ ਸੀ।
ਸਿੱਧੀ ਸਾਦੀ ਡੀਆ ਦਾ ਨਗਨਤਾ ਵੱਲ ਉੱਕਾ ਖਿਆਲ ਨਹੀਂ ਸੀ, ਪਰ ਉਹ ਕਦੇ-ਕਦੇ ਟੌਮ ਨੂੰ ਸੁਦਾਈ ਬਣਾ ਦਿੰਦੀ ਜਦ ਸੁੰਦਰੀ ਡੀਆ ਬਿਸਤਰੇ ਵਿੱਚ ਬੈਠੀ-ਬੈਠੀ ਆਪਣੇ ਲੰਮੇ ਵਾਲਾਂ ਨੂੰ ਕੰਘੀ ਫੇਰਿਆ ਕਰਦੀ ਸੀ। ਉਸ ਦੀ ਕਮੀਜ਼ ਖੁੱਲ੍ਹ ਕੇ ਖਿਸਕ ਜਾਂਦੀ ਸੀ ਤੇ ਅੰਦਰਲੀ ਸੁੰਦਰਤਾ ਝਲਕਣ ਲੱਗਦੀ ਸੀ। ਉਹ ਸੁੰਦਰਤਾ ਟੌਮ ਨੂੰ ਬੁਲਾਉਂਦੀ ਸੀ, ਪਰ ਉਹ ਸ਼ਰਮਾ ਕੇ ਅੱਖਾਂ ਨੀਵੀਆਂ ਕਰ ਲੈਂਦਾ।